ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਨਾ ਜੋਗਿੰਦਰ ਲਾਲ।
ਸਰ, ਕੀ ਮਾਮਲਾ ਸੀਗਾ ਜਿਹੜਾ ਤੁਹਾਡਾ ਜਿਹੜਾ ਪੈਸੇ ਗਏ ਬੈਂਕ?
ਤੇ ਹਾਂਜੀ, ਮੈਂ ਇੱਦਾਂ ਵੀ ਸਤਾਰਾਂ ਤਰੀਕ ਨੂੰ ਸ਼ਾਮ ਨੂੰ ਮਤਲਬ ਛੇ ਸਾਢੇ ਛੇ ਵਜੇ ਜੀ ਏਟੀਐਮ ਗਿਆ। ਉੱਥੇ ਜਾ ਕੇ ਜਦੋਂ ਮੈਂ ਏਟੀਐਮ ਤੇ ਪੈ- ਪੈਸੇ ਨਿਕਾਲੇ ਦਸ ਹਜ਼ਾਰ ਰੁਪਈਆ, ਮੈਂ ਪੈਸੇ ਲਾਪੇ ਗਏ, ਨਾਲ ਮਗਰ ਸਾਥੀ ਸੀ ਮੇਰਾ ਜਿਹੜਾ, ਉਹਨੇ ਮੇਰਾ ਏਟੀਐਮ ਚੇਂਜ ਕਰਕੇ ਆਪਣਾ ਪੁਰਾਣਾ ਉਹਦੇ ਚ ਪਾਤਾ ਤੇ ਨਵਾਂ ਜਿਹੜਾ ਆਪਣੇ ਕੋਲ ਰੱਖ ਲਿਆ। ਇਸ ਇਹ ਇੰਡੀ ਅਸੀਂ ਇੰਡੀਅਨ ਬੈਂਕ ਦੇ ਜੀ ਏਟੀਐਮ ਦੇ ਵਿੱਚ।
ਕਿਹੜੇ ਏਟੀਐਮ ਤੇ ਗਏ, ਕਿੰਨੇ ਵਜੇ ਗਏ, ਕਿਹੜੇ- ਕਿਹੜੀ ਬੈਂਕ ਦੇ ਘਟਨਾ ਹੈ? ਤਲਵਾੜਾ ਇੰਡੀਅਨ ਬੈਂਕ ਦਾ?
ਹਾਂਜੀ, ਤਲਵਾੜਾ ਇੰਡੀਅਨ ਬੈਂਕ ਜੀ।
ਅੱਛਾ ਜੀ, ਤੇ ਅਹ, ਕਿੰਨੇ ਪੈਸੇ ਸੀ ਤੁਹਾਡੇ ਖਾਤੇ 'ਚ?
ਹਾਂਜੀ, ਮੇਰੇ ਖਾਤੇ 'ਚ ਨੌ ਲੱਖ ਤਰਾਨਵੇਂ ਚੁਰਾਨਵੇਂ ਹਜ਼ਾਰ ਸੀਗਾ, ਜਿਹੜਾ ਛੇ ਲੱਖ ਤੇਤੀ ਹਜ਼ਾਰ ਰਹਿ ਗਿਆ ਜੀ।
ਛੇ ਲੱਖ, ਸਾਢੇ ਤਿੰਨ ਲੱਖ ਰੁਪਏ, ਤਿੰਨ ਲੱਖ ਰੁਪਏ ਦੀ ਤੁਹਾਡੇ ਨਾਲ ਠੱਗੀ ਹੋਈ ਹੈ।
ਹਾਂਜੀ ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਜਿਹੜਾ ਇਹ ਬੰਦੇ ਨੇ ਏਟੀਐਮ ਤੁਹਾਡੇ ਨੇ ਚੇਂਜ ਕੀਤਾ ਸੀ ਕੁਛ?
ਇਹਦੇ ਵਿੱਚ ਇੱਦਾਂ ਜੀ, ਜਦੋਂ ਮੇਰਾ ਬੈਲੈਂਸ ਇਹਦੇ 'ਚ ਆਇਆ ਨਾ ਵੀ ਮੋਬਾਈਲ ਦੇ ਵਿੱਚ ਮੈਸੇਜ ਆਇਆ, ਤੇ ਪਹਿਲੇ ਤਾਂ ਮੈਂ ਪੜ੍ਹਿਆ ਨਹੀਂ, ਮੈਂ ਕਿਹਾ ਮੇਰੇ ਏਟੀਐਮ ਤੇ ਮੇਰੇ ਕੋਲ ਹੀ ਆ, ਤੋ ਏਟੀਐਮ 'ਚ ਹੇਰਾ ਫੇਰੀ ਹੋ ਗਈ ਜੀ, ਜਿਸ ਕਰਕੇ ਮੈਂ ਪੜ੍ਹਿਆ।
ਜੀ। ਅੱਛਾ ਜੀ।
ਫਿਰ ਮੈਂ ਮੁੜ ਕੇ ਜਾ ਕੇ ਇੰਡੀਅਨ ਬੈਂਕ 'ਚ ਆਪਣਾ ਜਿਹੜਾ ਅਕਾਊਂਟ ਨੰਬਰ ਸੀ ਉਹਨੂੰ ਮਤਲਬ
ਇਹ ਪੈਸੇ ਜਿਹੜੇ ਸੀ ਤੁਹਾਡੇ ਫੰਡ ਫੁੰਡ ਦੇ ਜਮ੍ਹਾਂ ਸੀ ਜਾਂ ਤੁਹਾਡੀ ਜਮ੍ਹਾਂ ਪੂੰਜੀ ਸੀ?
ਮੇਰੇ ਇਹ ਮੇਰੇ ਪੈਸੇ ਜਿਹੜੇ ਸੀ, ਜਿਹੜਾ ਮੈਨੂੰ ਜੀਪੀਐਫ ਮਿਲਿਆ ਸੀ, ਉਹਦੀ ਅਮਾਉਂਟ ਸੀਗੀ ਬਚੀ ਬਾਕੀ ਜੀ।
ਅੱਛਾ ਜੀ, ਤੁਹਾਡੇ ਜਾਣੀ ਕਿ ਜਿਵੇਂ ਜਮ੍ਹਾਂ ਪੂੰਜੀ ਸੀਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਜਿਹੜੇ ਪੈਸੇ ਆ, ਤੁਹਾਨੂੰ ਇਸ ਚੀਜ਼ ਦੀ ਜਿਹੜੀ ਇਤਲਾਹ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ, ਬੈਂਕ ਮੈਨੇਜਰ ਨਾਲ ਗੱਲ ਕੀਤੀ, ਕੋਈ ਸੀਸੀ ਕੈਮਰੇ ਦੀ ਫੋਟੋ ਆਈ?
ਹਾਂਜੀ। ਹਾਂ ਹਾਂਜੀ ਆਈ ਜੀ, ਪਰ ਇੰਨੀ ਕਲੀਅਰ ਨਹੀਂ ਆ ਰਹੀ ਜੀ।
ਅੱਛਾ ਜੀ।
ਹਾਂਜੀ, ਬਾਕੀ ਪੁਲਿਸ ਰਿਪੋਰਟ ਵੀ ਕੀਤੀ ਹੈ।
ਜੀ, ਪੁਲਿਸ ਦਾ ਕੀ ਕਹਿਣਾ?
ਹਾਂਜੀ, ਉਹ ਕਹਿੰਦੇ ਵੀ ਤੁਸੀਂ ਆਪਣਾ ਕੋਸ਼ਿਸ਼ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡਾ ਸਾਥ ਪੂਰਾ ਦੇਣ ਦਾ।
ਪੁਲਿਸ ਦਾ ਕੀ? ਬੰਦੇ ਜਿਹੜੇ ਅਹ, ਤੁਹਾਡੇ ਨਾਲ ਏਟੀਐਮ ਚੇਂਜ ਕੀਤਾ ਜਾਂ ਕੁਛ ਤੱਕ ਬੈਂਕ ਬੰਦੇ ਇਹ ਤਲਵਾੜੇ ਦੇ ਵਿੱਚ ਦੇਖੇ ਤੁਸੀਂ ਕਦੇ?
ਨਹੀਂ, ਬੇ- ਪੂਰੀ ਉਹਨਾਂ ਦੀ ਫੋਟੋ ਨਹੀਂ ਕਲੀਅਰ ਆ ਰਹੀ।
ਅੱਛਾ, ਜਾਣੀ ਕਿ ਪਹਿਲੀ ਵਾਰੀ ਬੰਦੇ ਸੀ। ਕਿੰਨੇ ਬੰਦੇ ਸੀਗੇ?
ਹਾਂ, ਉਹ ਕਹਿੰਦੇ ਵੀ ਦੋ ਬੰਦੇ ਸੀਗੇ ਜੀ, ਇੱਕ ਬਾਹਰ ਸੀਗਾ ਏਟੀਐਮ ਦੇ ਖੜਾ ਜੀ, ਇੱਕ ਅੰਦਰ ਸੀ। ਉਹਨੇ ਮੇਰੇ ਕਰਦੇ ਕਰਦੇ ਮੈਨੂੰ ਦੇਖ ਲਿਆ ਤੇ ਕਰਕੇ ਤੇ ਆਪਣਾ ਨੰਬਰ ਉਹਨੇ ਕਰਦੇ ਕਰਦੇ ਮੈਨੂੰ ਮਤਲਬ ਪੁਰਾਣਾ ਏਟੀਐਮ ਜਿਹੜਾ ਉਹ ਕਰਤਾ ਉਹ 'ਚ ਉਹ 'ਚ ਕਰਕੇ ਮੁੜ ਕੇ ਉਹਨਾਂ ਨੇ ਮੇਰੇ ਤੋਂ ਬਾਅਦ ਫਿਰ ਉਹਨਾਂ ਨੇ ਹੋਰ ਪੈਸੇ ਕਢਾਏ, ਮੈਂ ਚੱਲ ਗਿਆ ਸੀਗਾ ਜੀ।
ਤੇ ਅਹ, ਤੁਸੀਂ ਏਟੀਐਮ ਕਦੋਂ ਬੰਦ ਕਰਵਾਇਆ ਆਪਣਾ?
ਇਹ ਫਿਰ ਅਠਾਰਾਂ ਉੱਨੀ ਨੂੰ ਕਰਾਇਆ ਜੀ ਜਾ ਕੇ ਮੈਂ ਜਿੱਦਣ ਨੂੰ।
ਸਤਾਰਾਂ ਤਰੀਕ ਨੂੰ ਤੁਹਾਡੇ ਨਾਲ ਇਹ ਜਿਹੜਾ ਏਟੀਐਮ ਤੁਹਾਡੇ ਨਾਲ ਘਟਨਾ ਹੋਈ ਹੈ, ਦੋ ਦਿਨ ਦੇ ਵਿੱਚ ਤੁਹਾਡੇ ਪੈਸੇ ਇੰਨੇ ਉਡਾਏ ਗਏ ਆ ਤੁਹਾਡੇ।
ਹਾਂਜੀ, ਸਤਾਰਾਂ ਸਤਾਰਾਂ ਅਠਾਰਾਂ ਨੂੰ। ਹਾਂਜੀ, ਉਹ ਤਾਂ ਦੂਜੇ ਵੀ ਨਹੀਂ ਸੀ ਰਹਿਣੇ ਜੇ ਮੈਂ ਨਾ ਮਤਲਬ ਦੇਖਦਾ ਥੋੜਾ ਜਿਹਾ ਜੀ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਇਹ ਕਹਿੰਦੇ ਵੀ ਅੱਗੇ ਤੋਂ ਸੁਧਾਰ ਕੀਤਾ ਜਾਵੇ, ਜਿਹੜੇ ਸਾਡੇ ਵਰਗੇ ਹੈਗੇ ਆ ਮਤਲਬ ਭੋਲੇ ਲੋਕ, ਇਹਨਾਂ ਨੂੰ ਬਹੁਤਾ ਨਾ ਮਤਲਬ ਇਹਨਾਂ ਦੇ ਨਾਲ ਕੋਈ ਬਾਡੀਗਾਰਡ ਹੋਣਾ ਚਾਹੀਦਾ, ਜਿੱਦਾਂ ਬੱਚਾ ਕੋਈ ਲੈ ਜਾਣ ਜਾਂ ਕਿੱਦਾਂ ਵੀ, ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ, ਕਿਉਂਕਿ ਸਾਡੀ ਹੁਣ ਏਜ ਤੇ ਇੰਨੀ ਹੈ ਨਹੀਂ ਜਿਹੜਾ ਅਸੀਂ ਇਹੋ ਜਿਹੀਆਂ ਇਲੈਕਟ੍ਰੋਨਿਕ ਚੀਜ਼ਾਂ ਚਲਾ ਸਕੀਏ।
ਹੋਲੇ ਲੋਕ।